1 ਤਰੀਕ ਨੂੰ ਲਾਈਟ ਦੇਵਾਂਗੇ। ਜਿਹੜੇ ਜਿਹੜੇ ਜ਼ਿਲ੍ਹਿਆਂ ਦਾ ਜ਼ੋਨ ਬਣਾਏ ਹੋਏ ਨੇ, 8 ਘੰਟੇ, 9 ਘੰਟੇ, 10 ਘੰਟੇ ਵੀ ਮਿਲੂਗੀ। ਉਹ ਜ਼ੋਨਾਂ ਦੇ ਵਿੱਚ ਬਿਜਲੀ ਮਿਲੂਗੀ। ਪਾਣੀ ਜਿੱਥੇ ਨਹਿਰ ਦਾ ਆ ਗਿਆ, ਨਹਿਰ ਦਾ ਵੀ ਮਿਲੂਗਾ। ਕੋਸ਼ਿਸ਼ ਇਹੀ ਕਰਨੀ ਹੈ ਵੀ ਆਪਾਂ ਜੇ ਬਿੱਲ ਆਉਂਦੇ ਹੋਣ ਬਿਜਲੀ ਦੇ ਨਾ, ਫਿਰ ਬਾਥਰੂਮ ਚੋਂ ਆਪਾਂ ਬਾਅਦ ਚ ਨਿਕਲਦੇ ਹਾਂ, ਲਾਈਟ ਪਹਿਲਾਂ ਬੁਝਾਉਂਦੇ ਹਾਂ। ਜਦੋਂ ਬਿਜਲੀ ਫ੍ਰੀ ਕਰ ਦਿੰਦੇ ਹਾਂ, ਫਿਰ ਉਹ ਚੱਲ ਛੱਡ, ਕਿਹੜਾ ਬਿੱਲ ਆਉਂਦਾ, ਮੁਫਤ ਦੀ ਚੀਜ਼ ਦਾ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਉਹ ਕਰ ਲੈਂਦੇ। ਮੋਟਰ ਜਦੋਂ ਚਲਾਉਂਦੇ ਹੋ, ਸਮਝ ਲਓ ਚਾਂਦੀ ਕੱਢੀ ਜਾਂਦੇ ਆ ਥੱਲੋਂ, ਚਾਂਦੀ। ਆਹ ਨਵਾਂ ਰਿਵਾਜ ਚੱਲ ਪਿਆ। ਕਣਕ ਨੂੰ ਵੀ, ਕਣਕ ਦਾ ਵੀ ਜਿਹੜਾ ਬਚਦਾ ਛੋਟਾ ਛੋਟਾ, ਉਹਨੂੰ ਅੱਗ ਲਾ ਦਿੰਦੇ ਨੇ। ਕੱਲ੍ਹ ਹੁਣ ਉਹ ਜੋ ਤੂਫਾਨ ਆਇਆ, ਉੱਥੇ ਅੱਗ ਲਾਈ ਬੈਠੇ ਸੀਗੇ। ਠੀਕ ਹੈ, ਮੈਂ ਕਿਹਾ ਯਾਰ ਕਾਹਦੇ ਵਾਸਤੇ ਯਾਰ, ਕੀ ਕੀ ਕਹਿੰਦਾ ਤੁਹਾਨੂੰ ਇਹ? ਪਹਿਲਾਂ ਤਾਂ ਧੂੰਆਂ ਉਹ ਤੁਹਾਡੀਆਂ ਆਂਦਰਾਂ 'ਚ ਜਾਂਦਾ, ਤੁਹਾਡੇ ਜਵਾਕਾਂ 'ਚ ਜਾਂਦਾ ਹੈ, ਬਾਕੀ ਤਾਂ ਪਤਾ ਨਹੀਂ ਕਿੱਥੇ ਜਾਊਗਾ ਉਹ। ਗੁਰੂ ਸਾਹਿਬ ਨੇ ਤਿੰਨ ਦਰਜੇ ਦਿੱਤੇ ਸੀ, ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਜੇ ਤਿੰਨੇ ਦਰਜੇ ਥੋੜ੍ਹੇ ਬਹੁਤ ਬਚਾਉਣ 'ਚ ਕਾਮਯਾਬ ਹੋ ਗਏ ਗੁਰੂ ਸਾਹਿਬ ਦੀਆਂ ਲਾਈਨਾਂ ਜਿਹੜੀਆਂ ਲਿਖੀਆਂ ਪੰਕਤੀਆਂ ਉਹਨਾਂ ਨੇ, ਸੋ ਜੇ ਆਪਾਂ ਉਹਨਾਂ ਤੇ ਅੱਜ ਥੋੜ੍ਹਾ ਬਹੁਤ ਵੀ ਅਸਰ ਕਰ ਲਿਆ, ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਥੋੜ੍ਹਾ ਯਾਦ ਕਰ ਲੈਣਗੀਆਂ।